ਮੈਂ ਦੁਨੀਆ ਦਾ ਸਭ ਤੋਂ ਖਤਰਨਾਕ ਨਸ਼ਾ ਕਰਕੇ ਦੇਖ ਲਿਆ। ਤੁਸੀਂ ਚਿੱਟਾ ਤੇ ਸਮੈਕ ਭਾਵੇਂ ਨਾ ਦੇਖੀ ਹੋਵੇ, ਪਰ ਦੁਨੀਆ ਦਾ ਸਭ ਤੋਂ ਖਤਰਨਾਕ ਨਸ਼ਾ ਤੁਸੀਂ ਵੀ ਦੇਖਿਆ, ਜਿਹੜਾ ਨਸ਼ਾ ਆ ਦਸ ਤਰੀਕ ਨੂੰ ਆਸਟ੍ਰੇਲੀਆ ਵਾਲਿਆਂ ਨੇ ਪਰਮਾਨੈਂਟ ਬੈਨ ਕਰ ਦੇਣਾ ਆਪਦੇ ਜਵਾਕਾਂ ਵਾਸਤੇ। ਜੇ ਤੁਸੀਂ ਇਹ ਨਸ਼ੇ ਨੂੰ ਬੈਨ ਕਰਾਉਣਾ ਤਾਂ ਫਿਰ ਸਾਥ ਦਿਓ ਇਸ ਪੋਸਟ ਨੂੰ ਸ਼ੇਅਰ ਕਰਕੇ। ਇਸ ਨਸ਼ੇ ਦੀ ਖੋਜ ਆ ਚੂਹੇ ਤੇ ਕੀਤੇ ਹੋਏ ਤਜਰਬੇ ਤੋਂ ਹੋਈ ਸੀ ਤੇ ਚੂਹੇ ਤੇ ਕਰਕੇ ਤਜਰਬਾ ਫਿਰ ਇਹ ਨਸ਼ਾ ਦੁਨੀਆ ਸਾਰੀ ਦੇ ਵਿੱਚ ਕੀ ਆ ਵੰਡਿਆ ਗਿਆ। ਬਾਹਰਲੇ ਮੁਲਕਾਂ ਦਾ ਥੋੜਾ ਜਿਹਾ ਮਹਿੰਗਾ ਮਿਲਦਾ, ਪਰ ਸਾਡੇ ਤਾਂ ਜਮੀ ਮੁਫਤ ਕਰਤਾ ਇਹ ਨਸ਼ਾ। ਜੇ ਤੁਸੀਂ ਇਹ ਨਸ਼ਾ ਕਰਦੇ ਹੋ ਤਾਂ ਮੰਨ ਜਿਓ ਯਾਰ, ਤੇ ਦੱਸਿਓ ਜਰੂਰ ਕਿ ਤੁਸੀਂ ਕਿੱਥੋਂ ਬੋਲਦੇ ਹੋ। ਆਪਦਾ ਕੰਟੈਕਟ ਨੰਬਰ ਜਰੂਰ ਕੀ ਆ ਕਮੈਂਟ ਬਾਕਸ ਦੇ ਵਿੱਚ ਲਿਖਿਓ। ਪਹਿਲਾਂ ਉਹ ਤਜਰਬੇ ਦੀ ਗੱਲ ਕਰਦਾ ਜਿੱਥੋਂ ਇਹ ਨਸ਼ਾ ਪੈਦਾ ਹੋਇਆ। ਇਹ ਤਜਰਬਾ ਕੀ ਆ ਬਾਹਰਲੇ ਮੁਲਕ 'ਚ ਹੋਇਆ ਸੀ। ਜੇਮਜ਼ ਓਲਡ ਤੇ ਪੀਟਰ ਮਿਲਨਰ ਨਾਂ ਦੇ ਕੀ ਆ ਦੋ ਬੰਦੇ ਸੀਗੇ ਜਿਨ੍ਹਾਂ ਨੇ ਕੀ ਇਹ ਖੋਜ ਕੀਤੀ ਸੀ ਇਸ ਨਸ਼ੇ ਦੀ ਕੀਤੀ ਸੀ। ਆ ਚਿੱਟੇ ਕੀ ਆ ਚੂਹੇ ਲੈ ਕੇ ਉਹਨਾਂ ਉੱਤੇ ਤਜਰਬਾ ਕੀਤਾ। ਇੱਕ ਇਹਨਾਂ ਦੇ ਦਿਮਾਗ ਦੇ ਉੱਤੇ ਇਲੈਕਟ੍ਰੋਡ ਲਾਈ ਗਈ ਤੇ ਪਿੰਜਰੇ ਦੇ ਵਿੱਚ ਇੱਕ ਲੀਵਰ ਲਾ ਦਿੱਤਾ ਗਿਆ, ਜਿਹਦੇ ਉੱਤੇ ਕੀ ਆ ਇਹ ਚੂਹਾ ਜਦੋਂ ਐ ਕੀ ਆ ਲਾਉਂਦਾ ਸੀ ਆਪਦਾ ਪੰਜਾ, ਕੀ ਆ ਹਲਕਾ ਜਿਹਾ ਝਟਕਾ ਮਿਲਦਾ ਸੀ, ਕਿੱਕ ਮਿਲਦੀ ਸੀ, ਮਤਲਬ ਕਰੰਟ ਲੱਗਦਾ ਸੀ ਦਿਮਾਗ ਨੂੰ। ਉਹ ਬੜਾ ਸਟਰੋਂਗ ਨਹੀਂ ਸੀਗਾ, ਪਰ ਉਹਨੂੰ ਸਵਾਦ ਦਿੰਦਾ ਸੀ। ਫਿਰ ਉਹ ਚੂਹੇ ਨੇ ਕੀ ਕੀਤਾ, ਵਾਰ-ਵਾਰ ਕੀ ਆ ਉਹ ਲੀਵਰ ਨੂੰ ਟੱਚ ਕਰਨਾ ਸ਼ੁਰੂ ਕਰ ਦਿੱਤਾ, ਜਿਵੇਂ ਆ ਪਿੰਜਰੇ 'ਚ ਦਿਖਾਇਆ ਗਿਆ। ਜਿੰਨੀ ਵਾਰ ਟੱਚ ਕਰਿਆ ਕਰੇ ਉਹਨੂੰ ਕਿੱਕ ਮਿਲਿਆ ਕਰੇ, ਹਿੱਟ ਮਿਲਿਆ ਕਰੇ ਤੇ ਉਹਨੂੰ ਸਵਾਦ ਆਇਆ ਕਰੇ। ਤੇ ਉਹ ਸਵਾਦ ਲੈਂਦਾ ਲੈਂਦਾ ਕਿ ਉਹ ਸਾਰਾ ਕੁਝ ਹੀ ਕੀ ਆ ਉਹਨੇ ਭੁੱਲ ਗਿਆ, ਨਾ ਉਹਨੂੰ ਭੁੱਖ ਨਾ ਤੇ ਕੁਝ ਵੀ ਯਾਦ ਨਹੀਂ ਸੀ। ਉਹਨੂੰ ਲਾ ਲਾ ਕੇ ਕਹਿੰਦੇ ਹਜ਼ਾਰਾਂ ਵਾਰ ਕੀ ਆ ਉਹਨੇ ਲੀਵਰ ਨੂੰ ਟੱਚ ਕੀਤਾ ਤੇ ਅਖੀਰ ਨੂੰ ਬੇਹੋਸ਼ ਹੋ ਕੇ ਕੀ ਆ ਡਿੱਗ ਪਿਆ। ਪਰ ਇਹ ਚੂਹਾ ਸੀ ਯਾਰ। ਅਸੀਂ ਇਹ ਚੂਹੇ ਦੀ ਮੌਤ ਮਰਨਾ ਜਾਂ ਬੰਦੇ ਹੋਣ ਦਾ ਸਬੂਤ ਦੇਣਾ ਹੁਣ ਇਹ ਤੁਹਾਡੇ ਹੱਥ 'ਚ ਆ, ਕਿਉਂਕਿ ਬੰਦੇ ਕੋਲੇ ਇੱਕੋ ਚੀਜ਼ ਆ ਜਿਹੜੀ ਜਾਨਵਰ ਨਾਲੋਂ ਅੱਡ ਕਰਦੀ ਆ, ਕੀ ਆ ਸੈਲਫ ਕੌਨਸ਼ੀਅਸਨੈਸ ਆ, ਉਹਨੂੰ ਆਪਣਾ ਆਤਮ ਗਿਆਨ ਹੁੰਦਾ। ਤੇ ਜੇ ਸਾਨੂੰ ਇਸ ਗੱਲ ਤੇ ਆਤਮ ਗਿਆਨ ਹੋ ਗਿਆ ਨਾ, ਫਿਰ ਆਪਾਂ ਚੂਹੇ ਦੀ ਮੌਤ ਨਹੀਂ ਮਰਾਂਗੇ ਤੇ ਇਸ ਨਸ਼ੇ ਤੋਂ ਖਹਿੜਾ ਵੀ ਛਡਾ ਲਾਂਗੇ। ਇਸੇ ਨਸ਼ੇ ਨੂੰ ਬਾਅਦ ਵਿੱਚ ਜ਼ੁਕਰਬਰਗ ਕਰਕੇ ਜਿਹੜੇ ਹੈਗੇ ਆ ਜਾਂ ਜਿਹੜੇ ਐਲਨ ਮਸਕ ਕਰ ਗਿਆ, ਉਹਨਾਂ ਨੇ ਵਰਤਿਆ। ਜਦੋਂ ਇਹਨਾਂ ਨਾਲ ਕੀ ਆ ਗੱਲ ਕੀਤੀ, ਇਹਨਾਂ ਨੇ ਆਪਦੇ ਜਿਹੜੇ ਇੰਜੀਨੀਅਰਿੰਗ ਦੇ ਵਿੱਚ ਸੈਕਟਰ ਦੇ ਵਿੱਚ ਇਨਫਲੂਐਂਸਿੰਗ ਦੇ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਤੁਸੀਂ ਐਂ ਦੱਸੋ ਵੀ ਲੋਕਾਂ ਨੂੰ ਆਪਾਂ ਕਿਵੇਂ ਆਪਦੇ ਵੱਲ ਖਿੱਚ ਗਏ, ਆਪਣੇ ਹੈਂਡਲ ਜਿਹੜੇ ਕਿਹੜੇ ਆ, ਟਵਿੱਟਰ ਹੋ ਗਈ, ਟਿਕਟੌਕ ਹੋ ਗਈ, ਫੇਸਬੁੱਕ ਹੋ ਗਈ, ਇੰਸਟਾਗ੍ਰਾਮ ਹੋ ਗਈ, ਕਿਵੇਂ ਖਿੱਚ ਗਏ? ਤਾਂ ਫਿਰ ਉਹਨਾਂ ਨੇ ਕਿਹਾ ਜੀ ਉੱਨੀ ਸੌ ਚੁਰੰਜਾ ਚ ਇੱਕ ਚੂਹਿਆਂ ਤੇ ਤਜਰਬਾ ਹੋਇਆ ਸੀ। ਉਹ ਤਜਰਬੇ ਨੂੰ ਕੀ ਆ ਬੇਸ ਬਣਾਇਆ ਗਿਆ ਤੇ ਬੇਸ ਬਣਾ ਕੇ ਫਿਰ ਉਹਨਾਂ ਨੇ ਵੀ ਸਾਨੂੰ ਕੀ ਆ ਉਹੀ ਰੋਡ ਦੇ ਉੱਤੇ ਕੀ ਆ ਉਂਗਲ ਲਾਉਣ ਵਾਸਤੇ ਤਿਆਰ ਕਰ ਲਓ। ਰੋਡ ਕਿਹੜੀ ਆ? ਆ ਸਾਡੇ ਹੱਥਾਂ 'ਚ ਜਿਹੜੇ ਮੋਬਾਈਲ ਨੇ, ਜਿਹਦੇ ਵਿੱਚ ਤੁਸੀਂ ਮੈਨੂੰ ਆਹ ਦੇਖ ਰਹੇ ਹੋ। ਮੋਬਾਈਲ ਦੇਖਣਾ ਨਹੀਂ ਮਾੜਾ, ਪਰ ਮੋਬਾਈਲ ਦੇ ਵਿੱਚ ਦੇਖਣਾ ਕੀ ਆ ਉਹ ਤੁਹਾਡੇ ਤੇ ਡਿਪੈਂਡ ਕਰਦਾ। ਜੇ ਚੰਗੀ ਚੀਜ਼ ਦੇਖ ਰਹੇ ਹੋ ਭਾਵੇਂ ਦਸ ਘੰਟੇ ਦੇਖੋ ਯਾਰ, ਪਰ ਉਹਦੇ ਨਾਲ ਜੇ ਤੁਹਾਨੂੰ ਕੁਝ ਕੀ ਆ ਆਪਣੀ ਜ਼ਿੰਦਗੀ ਦੇ ਵਿੱਚ ਫਾਇਦਾ ਹੋ ਰਿਹਾ ਤਾਂ ਜ਼ਰੂਰ ਦੇਖੋ। ਹੁਣ ਇਹ ਨਸ਼ਾ ਮਿਲਦਾ ਕਿੱਥੇ ਆ, ਤੁਹਾਨੂੰ ਮੇਰੇ ਨਾਲੋਂ ਬਿਹਤਰ ਪਤਾ ਹੋਊ। ਇਹ ਨਸ਼ਾ ਕਿੱਥੇ ਮਿਲ ਜਾਂਦਾ? ਇਹ ਨਸ਼ਾ ਘਰੇ ਹੀ ਮਿਲ ਜਾਂਦਾ। ਤੇ ਨਸ਼ੇ ਤੇ ਲਾਉਂਦਾ ਕੌਣ ਆ? ਖੁਦ ਮਾਂ ਪਿਓ ਆਪਣੇ ਬੱਚੇ ਨੂੰ ਲਾਉਂਦੇ ਆ ਯਾਰ। ਇਹਨੂੰ ਕਿਤੇ ਲੈਣ ਨਹੀਂ ਜਾਣਾ ਪੈਂਦਾ, ਸਰਾਣੇ ਪਿਆ ਹੁੰਦਾ। ਤੇ ਕੀਤਾ ਕਦੋਂ ਜਾਂਦਾ? ਤੜਕੇ ਉੱਠਣ ਸਾਰ ਸਭ ਤੋਂ ਪਹਿਲਾਂ ਕੀ ਆ ਇਹਦੀ ਡੋਜ਼ ਲਈ ਜਾਂਦੀ ਆ ਤੇ ਸੌਣ ਤੱਕ ਕੀ ਆ ਲਗਾਤਾਰ ਇਹਦੀਆਂ ਡੋਜ਼ਾਂ ਲਈਆਂ ਜਾਂਦਾ। ਛੱਬੀ ਸੌ ਵਾਰ ਕੀ ਆ ਬੰਦਾ ਇੱਕ ਆਪਣੇ ਫੋਨ ਦੀ ਸਕਰੀਨ ਨੂੰ ਟੱਚ ਕਰਦਾ ਦਿਨ ਦੇ ਵਿੱਚ। ਨਸ਼ਾ ਕੀਤਾ ਕਿੱਥੇ ਜਾਂਦਾ? ਇਹ ਕੀਤਾ ਜਾਂਦਾ ਬੈੱਡਰੂਮਾਂ ਦੇ ਵਿੱਚ, ਡਰਾਇੰਗ ਰੂਮਾਂ ਦੇ ਵਿੱਚ, ਟਾਇਲਟਾਂ ਤੇ ਜਾ ਕੇ ਵੀ ਕੀ ਆ ਲੋਕ ਇਹ ਨਸ਼ਾ ਕਰਦੇ ਆ।
ਤੇ ਆਪਦੇ ਦਫ਼ਤਰਾਂ ਦੇ ਵਿੱਚ ਬੈਠੇ ਵੀ ਲੋਕ ਹੀ ਇਸੇ ਨਸ਼ੇ ਤੇ ਲੱਗੇ ਹੋਏ ਆ। ਤੁਸੀਂ ਸਕੂਲਾਂ ਕਾਲਜਾਂ 'ਚ ਵਗ ਜਾਓ, ਉੱਥੇ ਚਾਰ ਕੀ ਆ ਸਿਰ ਜੋੜ ਕੇ ਬੈਠੇ ਦੋਸਤ ਵੀ ਬੈਠੇ ਹੋਣਗੇ, ਸਾਰੇ ਕੀ ਆ ਨਸ਼ੇ ਦੇ ਕਸ਼ ਲੈ ਰਹੇ ਹੋਣਗੇ। ਤੇ ਨਸ਼ਾ ਕੀ ਆ ਸਾਡੇ ਕੀ ਆ ਮੁਲਕ 'ਚ ਮੁਫਤ ਮਿਲਦਾ, ਪਰ ਮੁਫਤ ਦੋਸਤੋ ਇੱਥੇ ਕੁਝ ਨਹੀਂ ਮਿਲਦਾ। ਜਿਹੜੀ ਚੀਜ਼ ਮੁਫਤ ਮਿਲੂਗੀ ਉਹ ਤੁਹਾਨੂੰ ਸਭ ਤੋਂ ਵੱਧ ਕੀ ਆ ਖਤਰਨਾਕ ਹੋਊ ਤੁਹਾਡੇ ਵਾਸਤੇ। ਪੈਰਿਸ ਦੀ ਜੂਡਾ ਨਾਂ ਦੀ ਇੱਕ ਕੀ ਆ ਲੜਕੀ ਸੀ, ਉਹਦਾ ਬ੍ਰੇਕਅਪ ਹੋ ਜਾਂਦਾ ਆਪਦੇ ਕਿਸੇ ਕੀ ਆ ਫਰੈਂਡ ਦੇ ਨਾਲ, ਤਾਂ ਫਿਰ ਉਹ ਕੀ ਆ ਜਿਹੜਾ ਉਹਨੇ ਮੈਂ ਅਕਾਊਂਟ ਬਣਾਇਆ ਹੋਇਆ ਹੁੰਦਾਗਾ ਟਿੰਡਰ ਦੇ ਉੱਤੇ, ਤਾਂ ਫਿਰ ਉਹ ਕੀ ਆ ਦੇਖਦੀ ਆ ਕਿ ਮੈਨੂੰ ਐ ਲੱਗਦਾ ਜਿਵੇਂ ਮੇਰੇ ਤੇ ਕੋਈ ਕੰਟਰੋਲ ਕੀਤਾ ਜਾ ਰਿਹਾ, ਤਾਂ ਉਹ ਫਿਰ ਟਿੰਡਰ ਵਾਲਿਆਂ ਤੋਂ ਆਪਦਾ ਕੀ ਆ ਸਾਰਾ ਮੰਗਦੀ ਆ ਕਿ ਤੁਸੀਂ ਮੇਰੇ ਬਾਰੇ ਜਿਹੜੀ ਮੇਰੀ ਇਨਫੋਰਮੇਸ਼ਨ ਹੈਗੀ ਉਹਦੇ ਤੋਂ ਮੇਰੇ ਬਾਰੇ ਕੀ ਆਬਜ਼ਰਵ ਕੀਤਾ। ਇਹ ਬਾਹਰਲੇ ਮੁਲਕਾਂ 'ਚ ਪਤਾ ਵੀ ਕੀਤਾ ਜਾ ਸਕਦਾ, ਯੂਰਪੀਅਨ ਕੰਟਰੀ ਦੇ ਵਿੱਚ। ਤਾਂ ਫਿਰ ਉਹਨੇ ਜਦੋਂ ਕੀ ਆ ਆਪਦੀ ਇਨਫੋਰਮੇਸ਼ਨ ਉਹਨਾਂ ਤੋਂ ਕੀ ਆ ਮੰਗਾਈ, ਤਾਂ ਅੱਠ ਸੌ ਪੇਜਾਂ ਦਾ ਉਹਦਾ ਬਕਾਇਦਾ ਕੀ ਆ ਸਾਰਾ ਡਾਟਾ ਤਿਆਰ ਕੀਤਾ ਸੀ। ਉਹਨੂੰ ਕੱਲੀ ਕੱਲੀ ਗੱਲ ਪਤਾ ਸੀ ਕਿਹੜੇ ਟਾਈਮ ਤੇ ਜੂਡਾ ਉਦਾਸ ਹੁੰਦੀ ਆ, ਕਿਹੜੇ ਟਾਈਮ ਖੁਸ਼ ਹੁੰਦੀ ਆ, ਬੰਦਿਆਂ ਨਾਲ ਗੱਲ ਕਿਵੇਂ ਕਰਦੀ ਆ, ਕਿਹੜਾ ਉਹਦਾ ਕੰਟੈਂਟ ਹੈਗਾ ਜਿਹਨੂੰ ਉਹ ਪਸੰਦ ਕਰਦੀ ਆ, ਕਿਹੋ ਜਿਹੇ ਬੰਦਿਆਂ ਨਾਲ ਉਹਦੀ ਕੀ ਆ ਦੋਸਤੀ ਆ, ਕਿਹੜੀ ਚੀਜ਼ ਉਹਨੂੰ ਵਰਤ ਕੇ ਕੀ ਆਨੰਦ ਮਿਲਦਾਗਾ। ਇੰਨਾ ਉਹਨੂੰ ਆਪਦੇ ਬਾਰੇ ਨਹੀਂ ਪਤਾ ਸੀ, ਉਦੋਂ ਵੱਧ ਪਤਾ ਕਿਹਨੂੰ ਸੀ? ਟਿੰਡਰ ਵਾਲਿਆਂ ਨੂੰ ਪਤਾ ਸੀ। ਤੇ ਅੱਜ ਦੁਨੀਆ 'ਚ ਸਭ ਤੋਂ ਮਹਿੰਗੀ ਚੀਜ਼ ਕਿਹੜੀ ਆ? ਇਹ ਆ ਇਕਨੋਮਿਕ ਟਾਈਮਸ ਦੇ ਵਿੱਚ ਕੀ ਆ ਤੁਸੀਂ ਲੱਗੀ ਖਬਰ ਦੇਖ ਲਓ। ਇਹ ਕਹਿੰਦੇ ਕੀ ਆ ਜਿਹੜੇ ਸਾਡੇ ਅਰਬਨ ਮੁਲਕ ਆ ਉਹਨਾਂ ਦਾ ਤੇਲ ਓਨਾ ਮਹਿੰਗਾ ਨਹੀਂ ਹੈ, ਸਭ ਤੋਂ ਮਹਿੰਗੀ ਅੱਜ ਦੁਨੀਆ ਚੀਜ਼ ਕੀ ਆ? ਡਾਟਾ। ਜਿਹੜੇ ਸੋਸ਼ਲ ਮੀਡੀਆ ਹੈਂਡਲ ਸਾਡੇ ਤੋਂ ਕੀ ਆ ਲੈ ਲੈਂਦੇ ਆ। ਅਜੇ ਟਰੰਪ ਜੇ ਕੀ ਆ ਉੱਥੇ ਅਮਰੀਕਾ ਦੇ ਵਿੱਚ ਕੀ ਆ ਰਾਜ ਕਰ ਰਿਹਾ, ਤਾਂ ਕੌਣ ਕਰਵਾ ਰਿਹਾ ਉਹਨੂੰ? ਇਹ ਡਾਟਾ ਹੀ ਕਰਾ ਰਿਹਾ। ਅਗਲੀ ਵਾਰ ਵੀ ਜ਼ੁਕਰਬਰਗ ਦੇ ਸਿਰ ਦੇ ਉੱਤੇ ਕੀ ਆ ਉਹ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਉੱਤੇ ਕਾਬਜ ਹੁੰਦਾ। ਇਹ ਕੈਂਬਰਿਜ ਐਨਾਲਿਟੀਕਲ ਨਾਂ ਦੀ ਕੀ ਆ ਜਿਹੜੀ ਕੰਪਨੀ ਹੁੰਦੀ ਆ, ਉਹ ਪੰਜਾਹ ਮਿਲੀਅਨ ਬੰਦਿਆਂ ਦਾ ਡਾਟਾ ਕੀ ਆ ਲੈਂਦੀ ਆ, ਤੇ ਉਹ ਲੈ ਕੇ ਫਿਰ ਦੇਖਦੀ ਆ ਕਿ ਕਿਹੜੇ ਲੋਕ ਕੀ ਆ ਬੜੀ ਛੇਤੀ ਇਨਫਲੂਐਂਸ ਹੋ ਕੇ ਉਹਨੂੰ ਪਸੰਦ ਕਰਨਾ ਸ਼ੁਰੂ ਕਰ ਸਕਦੇ ਆ। ਫਿਰ ਉਹਨਾਂ ਨੂੰ ਇਨਫੋਰਮੇਸ਼ਨ ਤੇ ਡਾਟਾ ਭੇਜਣਾ ਸ਼ੁਰੂ ਕਰ ਦਿੰਦੇ ਆ ਉਹਨਾਂ ਦੇ ਨੰਬਰਾਂ ਦੇ ਉੱਤੇ। ਤੇ ਸਤਾਸੀ ਮਿਲੀਅਨ ਲੋਕ ਫਿਰ ਕੀ ਆ ਪ੍ਰੋ ਟਰੰਪ ਹੋ ਗਏ, ਮੈਂ ਕਿ ਟਰੰਪ ਨੂੰ ਪਸੰਦ ਕਰਨਾ ਸ਼ੁਰੂ ਕਰਤਾ, ਉਹਦੇ ਕੱਟੜ ਫੈਨ ਬਣ ਗਏ, ਜਿਹਦੇ ਸਿਰ ਤੇ ਪਹਿਲਾਂ ਉਹਨੇ ਸਰਕਾਰ ਬਣਾਈ। ਤੇ ਜਦੋਂ ਉਹ ਚੀਜ਼ ਐਕਸਪੋਜ਼ ਹੋ ਗਈ ਤਾਂ ਉਦੋਂ ਬਾਅਦ ਫਿਰ ਕੀ ਆ ਸੱਤ ਸੌ ਪੱਚੀ ਮਿਲੀਅਨ ਫਾਈਨ ਲੱਗਿਆ ਸੀ ਜ਼ੁਕਰਬਰਗ ਦੇ ਉੱਤੇ। ਤੇ ਇਸ ਵਾਰ ਜਦੋਂ ਸੈਕੰਡ ਟਰਮ ਉਹ ਬਣਦਾ ਤਾਂ ਕੌਣ ਬਣਾਉਂਦਾ? ਐਲਨ ਮਸਕ ਉਹਨੂੰ ਬਣਾਉਂਦਾ, ਜਿਹਦੇ ਹੱਥ ਦੇ ਵਿੱਚ ਕੀ ਆ ਸਭ ਤੋਂ ਵੱਡਾ ਪਲੇਟਫਾਰਮ ਟਵਿੱਟਰ ਆ ਦੁਨੀਆ ਦਾ। ਫੋਨ ਦੀ ਵਰਤੋਂ ਆਪਾਂ ਸ਼ੁਰੂ ਕਿਉਂ ਕੀਤੀ ਸੀ? ਆਪਣੇ ਨਾਲ ਮੇਲ ਮਿਲਾਪ ਕਰਨ ਵਾਸਤੇ, ਜਿਹੜੇ ਦੂਰ ਬੈਠੇ ਉਹਨਾਂ ਨੂੰ ਮਿਲ ਲਿਆ ਜਾਂਦਾ ਸੀ। ਪਰ ਇਸੇ ਨੇ ਸਾਨੂੰ ਕੀ ਆਪਦਿਆਂ ਤੋਂ ਦੂਰ ਕਰਤਾ ਯਾਰ। ਅੱਜ ਰਿਸ਼ਤੇਦਾਰ ਕੀ ਆ, ਸਾਰੀਆਂ ਰਿਸ਼ਤੇਦਾਰੀਆਂ ਖਤਮ ਹੋ ਗਈਆਂ, ਯਾਰੀਆਂ ਦੋਸਤੀਆਂ ਖਤਮ ਹੋ ਗਈਆਂ, ਰੁਜ਼ਗਾਰ ਖਤਮ ਹੋ ਗਏ, ਸਾਡੇ ਸਰੀਰ ਖਤਮ ਹੋ ਗਏ, ਸਭ ਤੋਂ ਵੱਡੀ ਗੱਲ ਸਾਡੀ ਯਾਦਦਾਸ਼ਤ ਖਤਮ ਕਰਤੀ ਯਾਰ। ਤੇ ਜਿਨ੍ਹਾਂ ਲੋਕਾਂ ਨੇ ਹੈਂਡਲ ਬਣਾਏ ਆ, ਮਤਲਬ ਜਿਹੜੇ ਇਹਨਾਂ ਦੇ ਮਾਲਕ ਨੇ, ਉਹਨਾਂ ਨੂੰ ਕਿਸੇ ਨੂੰ ਪੁੱਛ ਕੇ ਦੇਖ ਲਓ, ਪਿੱਛੇ ਜੇ ਉਹਨਾਂ ਦੇ ਉੱਤੇ ਕੀ ਆ ਇੱਕ ਡਾਕੂਮੈਂਟਰੀ ਬਣੀ ਸੀ ਜਿਹਦੇ ਚ ਉਹ ਕੀ ਕਹਿੰਦੇ ਆ ਕਿ ਸਾਡਾ ਕਿਸੇ ਦਾ ਵੀ ਬੱਚਾ ਕੀ ਇਹਨੂੰ ਯੂਜ਼ ਹੀ ਨਹੀਂ ਕਰਦਾ ਸਮਾਰਟਫੋਨ ਨੂੰ। ਚਾਈਨਾ ਨੇ ਟਿਕਟੌਕ ਬਣਾਈ ਆ, ਪਰ ਚਾਈਨਾ ਨੇ ਟਿਕਟੌਕ ਕੀ ਆ ਚੌਦਾਂ ਸਾਲ ਤੋਂ ਥੱਲੇ ਆਪਦੇ ਜਵਾਕਾਂ ਵਾਸਤੇ ਬੈਨ ਕੀਤੀ ਵੀ ਆ। ਉੱਥੇ ਸਿਰਫ ਐਲਗੋਰਿਦਮ ਦੇ ਹਿਸਾਬ ਨਾਲ ਬਣਾਇਆ ਗਿਆ ਕਿ ਉਹਨਾਂ ਨੂੰ ਸਿਰਫ ਉਹਦੇ ਵਿੱਚ ਕੀ ਆ ਵੱਧ ਤੋਂ ਵੱਧ ਸਿਹਤ ਨਾਲ ਸੰਬੰਧਿਤ ਆਉਂਦੀਆਂ ਨੇ, ਜਾਂ ਜਿਹੜੀ ਵੀ ਸਾਇੰਟੀਫਿਕ ਕੋਈ ਕੀ ਆ ਸਟੱਡੀ ਹੁੰਦੀ ਆ, ਜਾਂ ਸਾਇੰਸ ਨਾਲ ਰਿਲੇਟਡ ਵੀਡੀਓਜ਼ ਕੀ ਆ ਸਿਰਫ ਉਹੀ ਸ਼ੋਅ ਹੁੰਦੀਆਂ ਨੇ ਛੋਟੇ ਬੱਚਿਆਂ ਨੂੰ। ਇਹ ਕਰਕੇ ਚਾਈਨਾ ਦੇ ਜਦੋਂ ਬੱਚਿਆਂ ਨੂੰ ਕੀ ਆ ਸਰਵੇ ਕਰਕੇ ਪੁੱਛਿਆ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ, ਤਾਂ ਸਭ ਤੋਂ ਵੱਧ ਜਵਾਕਾਂ ਨੇ ਕੀ ਕਿਹਾ? ਐਸਟ੍ਰੋਨਟਸ ਜਾਂ ਕੀ ਸਾਇੰਟਿਸਟ ਬਣਨਾ ਚਾਹੁੰਦੇ ਆ।
ਤੇ ਇੱਕ ਪਾਸੇ ਦੁਨੀਆ ਦਾ ਸਭ ਤੋਂ ਵੱਡਾ ਜਿਹੜੀ ਆ ਡੈਮੋਕ੍ਰੇਸੀ ਕਹਾਉਂਦੀ ਆ, ਅਸੀਂ ਯੂ ਐਸ ਏ ਦੀ ਗੱਲ ਕਰੀਏ, ਉੱਥੋਂ ਦੇ ਜਵਾਕਾਂ ਨੂੰ ਪੁੱਛਿਆ ਤਾਂ ਉਹ ਕੀ ਆ, ਲਗਭਗ ਨੱਬੇ ਪਰਸੈਂਟ ਜਵਾਕਾਂ ਨੇ ਕੀ ਕਿਹਾ ਜੀ, ਸੋਸ਼ਲ ਮੀਡੀਆ ਇਨਫਲੂਐਂਸਰ ਬਣਨਾ ਚਾਹੁੰਦੇ ਆ। ਸਿਰਫ ਅਸੀਂ ਵਾਇਰਲ ਹੋਈਏ, ਸਾਨੂੰ ਕੀ ਆ ਲੋਕ ਜਾਣਨ, ਉਹਦੇ ਵਾਸਤੇ ਜਿੰਨਾ ਅਸੀਂ ਗੰਦ ਬਕ ਸਕਦੇ ਆ ਉਹ ਬਕਣ ਨੂੰ ਲੋਕ ਤਿਆਰ ਨੇ। ਆਪਦੇ ਕੀ ਆ, ਮੈਂ ਕਹਿੰਦਾ ਨੰਗੇ ਹੋਣ ਨੂੰ ਤਿਆਰ ਆ। ਵਾਇਰਲ ਹੋਣ ਲਈ ਕੀ ਅੱਜ ਕੱਲ ਚੰਗਾ ਨਹੀਂ, ਅੱਜ ਕੱਲ ਕੀ ਆ ਗੰਦਾ ਬਣਨਾ ਪੈਂਦਾ। ਇਹ ਨਸ਼ੇ ਦੇ ਮਾਪਿਓ ਆਪਣੇ ਜਵਾਕਾਂ ਨੂੰ ਲਾਉਂਦੇ ਕਿਉਂ ਆ? ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਬਾਹਰ ਕੀ ਆ ਮਾਹੌਲ ਮਾੜਾ ਗਾ, ਅਸੀਂ ਆਪਦੇ ਜਵਾਕ ਨੂੰ ਘਰ 'ਚ ਰੱਖ ਲਈਏ। ਪਰ ਘਰ 'ਚ ਬੈਠਾ ਜਵਾਕ ਕੀ ਆ ਸਾਰੀ ਦੁਨੀਆ ਦੇ ਕੀ ਆ ਗੰਦੇ ਲੋਕਾਂ ਨਾਲ ਜੁੜ ਜੁੜ ਜਾਂਦਾ। ਕਾਹਦੇ ਨਾਲ? ਇਹ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਰਾਹੀਂ। ਤੇ ਮਾਪਿਓ ਖੁਦ ਜਦੋਂ ਇਸੇ ਨਸ਼ੇ ਤੇ ਲੱਗ ਜਾਂਦੇ ਆ, ਫਿਰ ਉਹ ਆਪਦੇ ਜਵਾਕਾਂ ਨੂੰ ਕਹਿਣ ਜੋਗੇ ਵੀ ਨਹੀਂ ਹੁੰਦੇ ਵੀ ਤੁਸੀਂ ਇਹ ਨਸ਼ਾ ਨਾ ਕਰੋ। ਤੇ ਸਰਕਾਰਾਂ ਇਹ ਨਸ਼ੇ ਨੂੰ ਪ੍ਰਮੋਟ ਕਰਕੇ ਖੁਸ਼ ਕਿਉਂ ਰਹਿੰਦੀਆਂ? ਤਾਂ ਕਿ ਸਰਕਾਰਾਂ ਨੂੰ ਸਵਾਲ ਹੀ ਨਾ ਹੋਣ, ਲੋਕ ਇਸੇ 'ਚ ਹੀ ਕੀ ਆ ਗਵਾ ਜਾਣ, ਲੋਕਾਂ ਦਾ ਸੇਕ ਇਸੇ ਤੇ ਕੱਢ ਲੈਣ, ਸੜਕਾਂ ਤੇ ਨਿਕਲ ਕੇ ਪ੍ਰੋਟੈਸਟ ਨਾ ਕਰਨ। ਮਤਲਬ ਲੀਡਰਾਂ ਨੂੰ ਨੱਥ ਪਾਉਣ ਵਾਸਤੇ ਕੀ ਆ ਸੜਕਾਂ ਤੇ ਉਤਰ ਕੇ ਪ੍ਰੋਟੈਸਟ ਕਰਨੇ ਪੈਂਦੇ ਆ, ਪਰ ਲੋਕ ਆਪਦਾ ਕੀ ਆ ਗੁੱਭ ਘਵਾਟ ਕੀ ਆ ਇਹਨਾਂ ਲੀਡਰਾਂ ਦੇ ਉੱਤੇ ਮਾੜੇ ਕਮੈਂਟ ਕਰਕੇ ਫੇਸਬੁੱਕ, ਟਵਿੱਟਰ ਜਾਂ ਇੰਸਟਾਗ੍ਰਾਮ ਤੇ ਕੱਢ ਲੈਂਦੇ, ਉਹਨਾਂ ਦਾ ਸੇਕ ਉੱਥੇ ਹੀ ਸ਼ਾਂਤ ਹੋ ਜਾਂਦਾ ਤੇ ਲੀਡਰਾਂ ਨੂੰ ਸਵਾਦ ਆ ਜਾਂਦਾ ਕਿ ਇਹ ਲੋਕਾਂ ਦਾ ਕੀ ਆ ਉਹਨਾਂ ਦਾ ਪਰਸਨਲ ਤੌਰ ਤੇ, ਫਿਜ਼ੀਕਲ ਤੌਰ ਤੇ ਵਿਰੋਧ ਨਹੀਂ ਕਰਦੇ। ਹੁਣ ਜੇ ਅਸੀਂ ਇਹ ਚੂਹੇ ਦੀ ਮੌਤ ਨਹੀਂ ਮਰਨਾ ਤੇ ਅਸੀਂ ਕੀ ਆ ਸੈਲਫ ਕੌਨਸ਼ੀਅਸ ਹੈਗੇ ਆ ਤੇ ਸਾਨੂੰ ਬੰਦੇ ਬਣਾਇਆ। ਸਭ ਤੋਂ ਪਹਿਲਾਂ ਤਾਂ ਆਪਦੇ ਆਪ ਨੂੰ ਕੁਐਸਚਨ ਕਰੋ ਯਾਰ, ਅੱਜ ਦੇ ਦਿਨ ਹੀ ਤੁਸੀਂ ਜਿੰਨਾ ਸੋਸ਼ਲ ਮੀਡੀਆ ਦੇਖਿਆ ਉਹਨੇ ਤੁਹਾਨੂੰ ਦਿੱਤਾ ਕੀ ਆ, ਐਂ ਸੋਚ ਲਿਓ। ਤੁਸੀਂ ਕਈ ਵਾਰੀ ਕਹਿ ਦਿੰਦੇ ਹੋ ਮੇਰੇ ਕੋਲ ਟਾਈਮ ਹੈ ਨਹੀਂ, ਸਮਾਂ ਹੈ ਨਹੀਂ ਕਸਰਤ ਕਰਨ ਵਾਸਤੇ ਜਾਂ ਫਲਾਣੇ ਕੰਮ ਵਾਸਤੇ, ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ। ਤੁਸੀਂ ਚੈੱਕ ਕਰ ਲਓ ਵੀ ਅੱਜ ਤੁਸੀਂ ਕੀ ਕਿੰਨਾ ਸਮਾਂ ਕੀ ਹੈ ਸੋਸ਼ਲ ਮੀਡੀਆ ਤੇ ਉੱਤੇ ਸਪੈਂਡ ਕੀਤਾ। ਦਿਨ ਦੇ ਜੇ ਤਿੰਨ ਘੰਟੇ ਵੀ ਲੱਗੇ, ਐਵਰੇਜ ਤਿੰਨ ਘੰਟੇ ਹਰੇਕ ਬੰਦਾ ਜੇ ਲਾਉਂਦਾ, ਆਪਾਂ ਮੰਨ ਕੇ ਚੱਲਦੇ ਆ ਤਿੰਨ ਘੰਟੇ ਤਾਂ ਲਾਉਂਦੀ ਆ, ਉਹ ਤਾਂ ਸੱਤ ਘੰਟੇ ਨਿਕਲਦੀ ਆ ਟੀਨੇਜਰ ਦੀ। ਤਿੰਨ ਘੰਟੇ ਲਾਉਣੇ ਆ ਤਾਂ ਇੱਕ ਮਹੀਨੇ ਦੇ ਵਿੱਚ ਨੱਬੇ ਘੰਟੇ ਤੁਸੀਂ ਸਿਰਫ ਕੀ ਆ ਵੇਸਟ ਕਰਦੇ ਆ ਅਸੀਂ। ਤੇ ਵੇਸਟ ਕਾਹਦੇ ਤੇ ਕਰਦੇ ਆ? ਰੀਲਾਂ ਤੇ। ਮੈਂ ਫੋਨ ਦੇਖਣ ਤੋਂ ਨਹੀਂ ਕਹਿੰਦਾ ਕਿ ਫੋਨ ਮਾੜਾ, ਪਰ ਉਹ 'ਚ ਦੇਖਣਾ ਕੀ ਆ ਉਹ ਕੀ ਆ ਘੱਟੋ ਘੱਟ ਸਾਡਾ ਫੈਸਲਾ ਹੋਵੇ। ਹੁਣ ਅਸੀਂ ਕੀ ਕਰਦੇ ਆ, ਰੀਲਾਂ ਇੱਕ ਛੇੜ ਲੈਂਦੇ ਆ ਤਾਂ ਫਿਰ ਤਿੰਨ ਤਿੰਨ ਚਾਰ ਚਾਰ ਘੰਟੇ ਸਕਰੋਲਿੰਗ ਚੱਲੀ ਜਾਂਦੀ ਆ। ਤੁਸੀਂ ਦੇਖਣਾ ਵੀ ਹੈਗਾ ਤਾਂ ਤੁਸੀਂ ਕੀ ਆ ਲੰਮੀਆਂ ਵੀਡੀਓਜ਼ ਦੇਖੋ ਤਾਂ ਕਿ ਤੁਹਾਡਾ ਮਾਈਂਡ ਸੈਟ ਤਾਂ ਕੁਝ ਬਣ ਸਕੇ। ਤੁਸੀਂ ਲਗਾਤਾਰ ਦੇਖ ਲਿਓ, ਮੈਂ ਕਹਿੰਦਾ ਤੁਸੀਂ ਤੜਕੇ ਤੋਂ ਆਥਣ ਤੱਕ ਸਕਰੋਲਿੰਗ ਕਰੀ ਚੱਲੋ। ਹੁਣੇ ਤੁਸੀਂ ਮੰਨ ਕੇ ਚੱਲੋ ਵੀ ਤੀਹ ਰੀਲਾਂ ਸਕਰੋਲ ਕਰ ਲਿਓ, ਤਾਂ ਉਦੋਂ ਬਾਅਦ ਤੁਸੀਂ ਦੇਖ ਲਓ ਕਿ ਇੱਕ ਰੀਲ ਤੋਂ ਪਹਿਲਾਂ ਕਿਹੜੀ ਰੀਲ ਕੀ ਆਈ ਸੀ, ਤੁਹਾਡੇ ਯਾਦ ਨਹੀਂ ਆਉਣੀ, ਤੇ ਸ਼ੁਰੂਆਤ ਕਿੱਥੋਂ ਕੀਤੀ ਤੁਹਾਡੇ ਉਹ ਰੀਲ ਵੀ ਯਾਦ ਨਹੀਂ ਹੋਣੀ, ਕਿਉਂਕਿ ਅੱਧੇ ਮਿੰਟ ਦਾ ਜਿਹੜਾ ਕੰਟੈਂਟ ਆ ਨਾ ਉਹ ਤੁਹਾਡੇ ਦਿਮਾਗ ਦੇ ਵਿੱਚ ਕੀ ਆ ਰਹਿ ਨਹੀਂ ਸਕਦਾ। ਤੇ ਪਹਿਲਾ ਕੰਮ ਤਾਂ ਮੈਂ ਤੁਹਾਨੂੰ ਇਹੀ ਕਹਿਣਾ ਕਿ ਆਪਦੇ ਆਪ ਨੂੰ ਕੁਐਸਚਨ ਕਰ ਲਓ। ਦੂਜਾ ਤੁਸੀਂ ਕੀ ਆ ਲਾਈਕ ਸ਼ੇਅਰ ਕੀ ਆ ਉਸ ਪੋਸਟ ਦਾ ਦੱਬੋ ਜਿਹੜੀ ਕੀ ਆ ਤੁਹਾਨੂੰ ਕੁਛ ਨਾ ਕੁਛ ਕੀ ਆ ਦਿੰਦੀ ਆ। ਜੋ ਤੁਸੀਂ ਲਾਈਕ ਕਲਿੱਕ ਕਰ ਦਿੰਦੇ ਹੋ ਨਾ ਤਾਂ ਤੁਹਾਡੀ ਸਮਝ ਇਹਨਾਂ ਦੀ ਬਣ ਜਾਂਦੀ ਆ ਵੀ ਇਹ ਕਿਹੜੀ ਚੀਜ਼ ਪਸੰਦ ਕਰਦਾ, ਤੁਹਾਨੂੰ ਉਹੀ ਫਿਰ ਕੀ ਆ ਮੂਹਰੇ ਆਉਣਾ ਸ਼ੁਰੂ ਹੋ ਜਾਂਦਾ। ਆਪਣੇ ਫੋਨ ਦੇ ਨੋਟੀਫਿਕੇਸ਼ਨ ਬੰਦ ਕਰ ਦਿਓ, ਕਿਉਂਕਿ ਜਦੋਂ ਮਾੜੀ ਜਿਹੀ ਟਨ ਹੁੰਦੀ ਅਸੀਂ ਨਾਲ ਦੀ ਨਾਲ ਚੱਕ ਲੈਂਦੇ ਆ। ਤੇ ਇੱਕ ਵਾਰ ਜਦੋਂ ਤੁਸੀਂ ਸਕਰੀਨ ਦੇਖ ਲਈ, ਸਾਇੰਟੀਫਿਕ ਸਟੱਡੀ ਕਹਿੰਦੇ ਵੀ ਤੇਈ ਮਿੰਟ ਦੁਬਾਰੇ ਤੁਹਾਡੀ ਕਨਸੈਂਟਰੇਸ਼ਨ ਨਹੀਂ ਬਣਦੀ ਇੱਕ ਵਾਰ ਜਦੋਂ ਸਕਰੀਨ ਕੰਨੀ ਝਾਕ ਲੈਂਦੇ ਹੋ। ਤੇ ਜਿੰਨੀਆਂ ਤੁਹਾਡੇ ਫੋਨ 'ਚ ਐਕਸਟਰਾ ਐਪਸ ਹੈਗੀਆਂ ਸਾਰੀਆਂ ਡਿਲੀਟ ਕਰ ਦਿਓ। ਤੇ ਰਾਤ ਨੂੰ ਜਿੱਥੇ ਚਾਰਜਰ ਤੁਸੀਂ ਲਾਉਣਾ ਆਪਣਾ ਕੀ ਹੈ, ਘੱਟ ਤੋਂ ਘੱਟ ਤੁਹਾਡਾ ਚਾਰਜਰ ਕੀ ਹੈ ਸਰਾਣੇ ਨਹੀਂ ਲੱਗਣਾ ਚਾਹੀਦਾ, ਉਹ ਤੁਹਾਡੇ ਬੈੱਡ ਤੋਂ ਉੱਠ ਕੇ ਜਾਣਾ ਪਵੇ। ਕਿਉਂਕਿ ਅਸੀਂ ਕੀ ਕਰਦੇ, ਜਿਹੜੀ ਚੀਜ਼ ਸਾਨੂੰ ਈਜ਼ੀ ਲੱਗਦੀ ਹੈ ਨਾ ਅਸੀਂ ਉਹ ਚੀਜ਼ ਨੂੰ ਪਸੰਦ ਕਰਦੇ ਹਾਂ।
ਹੁਣ ਫੋਨ ਸਾਨੂੰ ਘਰੇ ਬੈਠਿਆਂ ਨੂੰ ਕਿ ਨਿੱਕੀ ਨਿੱਕੀ ਗੱਲ ਦੇ ਕਿ ਵੀਡੀਓ ਚ ਦੇਖ ਦੇਖ ਕੇ ਸਾਨੂੰ ਕਿੱਕ ਮਿਲੀ ਜਾਂਦੀ ਆ। ਅਸੀਂ ਉੱਠਣਾ ਪਸੰਦ ਹੀ ਨਹੀਂ ਕਰਦੇ ਸੀ, ਗਰਾਊਂਡ ਜਾਣਾ ਪਸੰਦ ਨਹੀਂ ਕਰਦੇ ਸੀ, ਖੇਡਣਾ ਪਸੰਦ ਨਹੀਂ ਕਰਦੇ, ਕਿਉਂਕਿ ਉਦੋਂ ਵੱਧ ਸਵਾਦ ਸਾਨੂੰ ਕੀ ਆ ਸਰਾਣੇ ਪੈ ਕੇ ਮੋਬਾਈਲ ਦੇਈ ਜਾਂਦਾ। ਤੇ ਹੋ ਸਕੇ ਤਾਂ ਆਪਣੇ ਫੋਨ ਨੂੰ ਕੀ ਆ ਸਵਿਚ ਆਫ ਜਾਂ ਐਰੋਪਲੇਨ ਮੋਡ ਤੇ ਲਾ ਦਿਆ ਕਰੋ ਜਦੋਂ ਕੋਈ ਵੀ ਕੀ ਆ ਜ਼ਰੂਰ ਕੋਈ ਹੋਰ ਜ਼ਰੂਰੀ ਕੰਮ ਕਰਦੇ ਹੋ। ਜੇ ਤੁਹਾਨੂੰ ਦਿਨ ਵੀ ਕੀ ਆ ਛੋਟੇ ਲੱਗਦੇ ਹੋਣਗੇ, ਟਾਈਮ ਫਟਾਫਟ ਕੀ ਆ ਭੱਜਿਆ ਜਾਂਦਾ, ਕਿਉਂਕਿ ਤੁਸੀਂ ਦਿਨ ਦੇ ਪੰਜ ਸੱਤ ਘੰਟੇ ਕੀ ਆ ਬਿਲਕੁਲ ਫਾਲਤੂ ਕੀ ਆ ਮਨਫੀ ਕਰਤੇ ਆਪਦੀ ਜ਼ਿੰਦਗੀ ਦੇ। ਅਖੀਰ 'ਚ ਮੈਂ ਇਹੀ ਕਹਿਣਾ ਕਿ ਜੇ ਇਹਨਾਂ ਗੱਲ ਨਾਲ ਸਹਿਮਤ ਹੈਗੇ ਹੋ ਤਾਂ ਇਹ ਪੋਸਟ ਸ਼ੇਅਰ ਕਰਿਓ, ਤੇ ਅਸੀਂ ਤੁਹਾਡੇ ਨਾਲ ਡਾਇਰੈਕਟ ਜੁੜਨਾ ਚਾਹੁੰਦੇ, ਇਸੇ ਕਰਕੇ ਤੁਹਾਨੂੰ ਕਹਿਣਾ ਕਿ ਕਮੈਂਟ ਬਾਕਸ ਦੇ ਵਿੱਚ ਕੀ ਆ ਤੁਸੀਂ ਆਪਣਾ ਨੰਬਰ ਦੇ ਦਿਓ। ਤੁਹਾਨੂੰ ਜਿਹੜੀਆਂ ਵੀਡੀਓਜ਼ ਕੀ ਆ ਹੋਰ ਵੀ ਹੁੰਦੀਆਂ ਨੇ ਜਿਹੜੀਆਂ ਚੰਗੀਆਂ ਤੁਹਾਡੀ ਲਾਈਫ ਦੇ ਵਿੱਚ ਕੁਝ ਨਾ ਕੁਝ ਕੀ ਆ ਤੁਹਾਨੂੰ ਦੇ ਕੇ ਜਾਣਗੀਆਂ, ਉਹਨਾਂ ਵੀਡੀਓ ਨੂੰ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਤੇ ਅਖੀਰ 'ਚ ਮੈਂ ਆਸਟ੍ਰੇਲੀਆ ਮੁਲਕ ਦੀ ਕੀ ਆ ਫੇਰ ਸਿਫਤ ਕਰਦਾ, ਵਧਾਈ ਵੀ ਦਿੰਦਾ ਕਿ ਉਹਨਾਂ ਨੇ ਇਹ ਚੀਜ਼ਾਂ ਦੇ ਉੱਤੇ ਕੀ ਆ ਕਾਬੂ ਕਰਨ ਵਾਸਤੇ ਸੋਲਾਂ ਸਾਲ ਤੋਂ ਥੱਲੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਬੱਚਿਆਂ ਵਾਸਤੇ ਬੈਨ ਕਰਤੇ, ਤੇ ਅਸੀਂ ਵੀ ਮੰਗ ਕਰਦੇ ਹਾਂ ਕਿ ਸਾਡੇ ਵੀ ਜਵਾਕਾਂ ਵਾਸਤੇ ਇਹ ਪਲੇਟਫਾਰਮ ਸਾਰੇ ਬੈਨ ਹੋਣੇ ਚਾਹੀਦੇ ਆ।